ਇਹ ਤਸਵੀਰਾਂ ਨੇ Mansa ਦੇ ਜ਼ਿਲ੍ਹਾ ਅਦਾਲਤ ਦੀਆਂ, ਜਿੱਥੇ ਬਲਾਤਕਾਰ ਦੇ ਮਾਮਲੇ 'ਚ ਜੇਲ੍ਹ 'ਚ ਬੰਦ ਕੈਦੀ ਪੇਸ਼ੀ ਲਈ ਆਇਆ ਤੇ bathroom ਜਾਣ ਦਾ ਬਹਾਨਾ ਬਣਾ ਕੇ bathroom 'ਚੋਂ ਹੀ ਰਫੂ ਚੱਕਰ ਹੋ ਗਿਆ। ਤੇ ਜਿਸ ਤਰੀਕੇ ਨਾਲ ਇਹ ਕੈਦੀ ਜਗਤਾਰ ਸਿੰਘ ਪੁਲਿਸ ਵਾਲਿਆਂ ਨੂੰ ਚਕਮਾ ਦੇ ਕੇ ਫਰਾਰ ਹੋਇਆ, ਉਸਨੇ ਵਾਕਈ ਸਭ ਨੂੰ ਹੈਰਾਨ ਕਰ ਦਿੱਤਾ। ਜਿੱਥੇ ਪਹਿਲਾ ਬਹਾਨਾ ਬਣਾ ਕੇ bathroom ਗਿਆ ਤੇ ਉੱਥੇ ਮੌਜੂਦ ਗੇਟ ਨੂੰ ਇਸਨੇ ਬੜੇ ਸ਼ਾਤਰ ਤਰੀਕੇ ਨਾਲ ਤੋੜ ਦਿੱਤਾ, ਜਿਵੇਂ ਕਿ ਤੁਸੀਂ ਤਸਵੀਰਾਂ 'ਚ ਦੇਖ ਹੀ ਸਕਦੇ ਹੋ। ਤੇ ਉਸ ਤੋਂ ਬਾਅਦ ਇਸ ਕੈਦੀ ਜਗਤਾਰ ਸਿੰਘ ਨੇ ਗੇਟ ਤੋੜ ਕੇ ਬਣੇ ਰਾਸਤੇ ਰਾਹੀਂ ਉੱਥੋਂ ਫਰਾਰ ਹੋ ਗਿਆ। ਤੇ ਦੂਜੇ ਪਾਸੇ ਪੁਲਿਸ ਇਸ ਘਟਨਾ ਤੋਂ ਬਾਅਦ ਥਾਂ-ਥਾਂ ਛਾਪੇਮਾਰੀ ਕਰ ਰਹੀ ਹੈ ਕਿ ਤਾਂ ਜੋ ਇਹ ਕੈਦੀ ਫੜਿਆ ਜਾਵੇ।
ਸਿਟੀ ਟੂ ਥਾਣੇ ਦਾ ਮੁਕੱਦਮਾ ਸੀਗਾ ਇੱਕ ਸੌ ਛੱਬੀ ਨੰਬਰ, ਉਹਦੇ ਵਿੱਚ ਅੱਜ ਇਹ Court ਦੇ ਵਿੱਚ ਪੇਸ਼ ਕਰਨ ਲਈ ਲਿਆਂਦਾ ਗਿਆ ਸੀਗਾ। ਤਾਂ ਉਦੋਂ ਇਹਨੂੰ ਵਾਸ਼ਰੂਮ ਦੀ ਇਹਨੇ ਡਿਮਾਂਡ ਕੀਤੀ ਕਿ ਮੈਂ ਵਾਸ਼ਰੂਮ ਜਾਣਾ। ਵਾਸ਼ਰੂਮ 'ਚ ਜਦੋਂ ਇਹਨੂੰ ਭੇਜਿਆ ਤਾਂ ਵਾਸ਼ਰੂਮ ਦੇ ਵਿੱਚ ਜਿਹੜਾ ਡਕਟ ਬਣਿਆ ਹੋਇਆ ਸੀਗਾ ਇੱਕ, ਉਹ ਡਕਟ ਦੇ ਵਿੱਚ ਜਿਹੜਾ ਦਰਵਾਜ਼ਾ ਸੀ ਉਹਨੂੰ ਭੰਨ ਕੇ ਇਹ ਉੱਥੋਂ ਭੱਜ ਕੇ ਫਰਾਰ ਹੋ ਗਿਆ।
ਸਰ, ਇਹ ਕਿਸ ਕੇਸ 'ਚ ਅੰਦਰ ਸੀਗੇ?
ਇਹ ਇੱਕ ਸੌ ਛੱਬੀ ਬਟੇ ਅਠਾਰਾਂ ਮੁਕੱਦਮਾ ਹੈ ਤਿੰਨ ਸੌ ਛਿਹੱਤਰ ਦਾ, ਸਿਟੀ ਟੂ ਥਾਣੇ ਦਾ, ਉਹਦੇ ਵਿੱਚ ਅੰਦਰ ਸੀਗਾ। ਇਨਵੈਸਟੀਗੇਟ ਕਰ ਰਹੇ ਹਾਂ ਅਸੀਂ ਤੇ ਜੇ ਕਿਸੇ ਮੁਲਾਜ਼ਮ ਦੀ ਸਾਡੀ ਅਣਗਹਿਲੀ ਹੋਊਗੀ ਇਹਦੇ ਵਿੱਚ ਜਾਂ ਕੋਈ ਮਿਲੀ ਭੁਗਤ ਹੋਊਗੀ, ਅਕੋਰਡਿੰਗਲੀ ਐਕਸ਼ਨ ਲਵਾਂਗੇ ਇਹਦੇ ਤੇ।
ਕਾਬਿਲੇ ਗੌਰ ਹੈ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕੋਈ ਕੈਦੀ ਇੰਜ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਇਆ ਹੋਵੇ। ਪਹਿਲਾਂ ਵੀ ਅਜਿਹੇ ਕਈ ਮਾਮਲਿਆਂ ਦੀ ਭਰਮਾਰ ਹੈ, ਪਰ ਪੁਲਿਸ ਹੈ ਕਿ ਹਾਲੇ ਤੱਕ ਅਜਿਹੇ ਕੈਦੀਆਂ ਨੂੰ ਲੈ ਕੇ ਸੁਚੇਤ ਨਹੀਂ ਹੋਈ, ਜੋ ਇੰਜ ਅੱਖਾਂ 'ਚ ਘੱਟਾ ਪਾ ਕੇ ਫਰਾਰ ਹੋ ਜਾਂਦੇ ਨੇ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।